ਜੀ ਪ੍ਰਧਾਨ ਜੀ, ਕੀ ਪੂਰਾ ਮਾਮਲਾ ਹੈ ਜਿਹੜਾ ਤੁਸੀਂ ਅੱਜ ਮੰਡੀਆਂ ਨੂੰ ਗੇਟ ਨੂੰ ਤਾਲੇ ਲਾਏ?
ਅੱਜ ਮਾਮਲਾ ਇਹ ਹੈ ਜੀ, ਪ੍ਰੋਕਿਉਰਮੈਂਟ ਦਾ ਸੀਜ਼ਨ ਸਾਰਾ ਖਤਮ ਹੋ ਚੁੱਕਿਆ ਹੈ। ਸਾਰੇ ਪੰਜਾਬ ਦੇ ਵਿੱਚ ਕਣਕ ਚੱਕੀ ਗਈ ਹੈ, ਪ੍ਰੋਕਿਉਰਮੈਂਟ ਸਾਰੇ ਪੰਜਾਬ 'ਚ ਹੀ ਹੋਈ ਹੈ। ਸਭ ਤੋਂ ਮਾੜਾ ਹਾਲ ਮੁਕਤਸਰ ਜ਼ਿਲ੍ਹੇ ਦਾ ਹੈ ਤੇ ਮੁਕਤਸਰ ਜ਼ਿਲ੍ਹੇ ਤੋਂ ਬਾਅਦ ਮਲੋਟ ਦੀ ਮੰਡੀ ਦਾ ਹੈ। 30-32 ਲੱਖ ਗੱਟਾ ਅਜੇ ਤੱਕ ਸਾਡਾ ਲਿਫਟਿੰਗ ਹੋਣ ਵਾਲਾ ਪਿਆ ਹੈ, ਜਿਹੜੇ ਕਿ ਦੋ ਮੰਤਰੀ ਹੈ ਇਸ ਜ਼ਿਲ੍ਹੇ ਦੇ ਆਪ ਦੇ, ਬਲਜੀਤ ਕੌਰ, ਬੀਬੀ ਬਲਜੀਤ ਕੌਰ ਜੀ ਤੇ ਖੁੱਡੀਆਂ ਸਾਹਿਬ। ਲੋਕਾਂ ਨੇ ਵੋਟਾਂ ਪਾ ਕੇ, ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਤੇ ਮੰਤਰੀ ਬਣਾਇਆ ਹੈ। ਉਹਨਾਂ ਦਾ ਫਰਜ਼ ਬਣਦਾ ਸੀ ਵੀ ਮਲੋਟ ਦਾ ਮਾਲ ਪਹਿਲਾਂ ਚੁਕਾਉਂਦੇ। ਤੇ ਸਭ ਤੋਂ ਮਾੜਾ ਸਾਰੇ ਪੰਜਾਬ ਚੋਂ ਸਭ ਤੋਂ ਪਿੱਛੇ ਕੱਲਾ ਮਲੋਟ ਦੁਖੀ ਹੋ ਰਿਹਾ ਹੈ। ਇਹ ਪਤਾ ਨਹੀਂ ਕਿਉਂ ਹੋ ਰਿਹਾ ਹੈ, ਕੀ ਮਕਸਦ ਹੈ ਸਰਕਾਰ ਦਾ, ਕੀ ਏਜੰਸੀਆਂ ਦਾ ਮਕਸਦ ਹੈ, ਕੀ ਪ੍ਰਸ਼ਾਸਨ ਦਾ ਮਕਸਦ, ਸਾਨੂੰ ਇਸ ਗੱਲ ਬਾਰੇ ਨਹੀਂ ਪਤਾ।
ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ, ਮੇਰੀ ਗੱਲ ਪਹਿਲਾਂ ਸੁਣ ਲਓ ਸਾਰੀ। ਅਸੀਂ ਕੀ ਚਾਹੁੰਦੇ ਸੀ? ਅਸੀਂ ਚਾਹੁੰਦੇ ਸਰਕਾਰ ਦੇ ਖਿਲਾਫ ਨਾ ਜਾਈਏ। ਸਰਕਾਰ ਚਲੋ ਆਪਣੇ ਮੰਤਰੀ ਹੈ, ਸਾਰੇ ਆਪਦੇ ਹੀ ਹੈ ਤੇ ਸਰਕਾਰ ਸਾਡਾ ਮਸਲਾ ਹੱਲ ਕਰ ਦੂਗੀ। ਹੁਣ ਕੀ ਹੋਇਆ ਹੈ, ਮਜ਼ਦੂਰ ਵੀਰ ਵਿਚਾਰੇ ਇੰਨੇ ਦੁਖੀ ਹੋ ਗਏ ਸਾਡੇ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹੈ। ਮਜ਼ਦੂਰਾਂ ਨੇ ਦੁਖੀ ਹੋ ਕੇ ਧਰਨਾ ਲਾਇਆ ਹੈ, ਅਸੀਂ ਇਹਨਾਂ ਸਾਥ ਦਿੱਤਾ। ਅਸੀਂ ਵੀ ਬਹੁਤ ਦੁਖੀ ਹਾਂ, ਮਜ਼ਦੂਰ ਵੀ ਬਹੁਤ ਦੁਖੀ ਹੈ। 30 ਲੱਖ ਗੱਟਾ ਜਿਹੜਾ ਸਾਡਾ ਪਿਆ ਹੈ, ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹ ਆਪਦੇ ਏਜੰਸੀਆਂ ਦੇ ਗੋਡਾਊਨ ਖੋਲ੍ਹ ਕੇ ਏਜੰਸੀਆਂ ਲਵਾ ਲੇ। ਜੇ ਇਹਨਾਂ ਨੇ ਸੈਲੋ ਲਵਾਉਣਾ, ਸੈਲੋ ਦਾ ਹੱਲ ਪਹਿਲਾਂ ਕਰਨਾ ਸੀ। ਸੈਲੋ ਇਹਨਾਂ ਨੇ 15 ਦਿਨ ਲੇਟ ਕੀਤਾ ਕੰਮ। ਜੇ ਉਹ ਪਹਿਲਾਂ ਸੈਲੋ ਹੁੰਦਾ, ਸ਼ਾਇਦ ਸੈਲੋ ਦਾ ਕੰਮ ਸਹੀ ਹੁੰਦਾ। ਹੁਣ ਇਕੱਲੇ ਸੈਲੋ ਨਾਲ ਕੰਮ ਨਹੀਂ ਚੱਲਦਾਗਾ। ਅਸੀਂ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਤੇ ਸਰਕਾਰ ਨੂੰ ਇੱਕ ਸੂਚਿਤ ਵੀ ਕਰਦੇ ਹਾਂ ਵੀ ਉਹ ਖੋਲ੍ਹ ਦੇਣ, ਨਹੀਂ ਇੱਥੇ ਮਾਲ ਨਹੀਂ ਜਾਣਾ ਤੇ ਹੋਰ ਕੋਈ ਵੱਡਾ ਹਾਦਸਾ ਹੋ ਜਾਊਗਾ, ਕਿਸੇ ਮਜ਼ਦੂਰ ਦਾ ਨੁਕਸਾਨ ਹੋ ਗਿਆ, ਕਿਸੇ ਆੜ੍ਹਤੀ ਦਾ ਨੁਕਸਾਨ ਹੋ ਗਿਆ ਤੇ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਜਾਂ ਪ੍ਰਸ਼ਾਸਨ ਹੋਊਗਾ।
ਚੋਰੀ ਬਹੁਤ ਹੋਈ ਦੀ ਗੱਟਿਆਂ ਦੀ ਜੀ।
ਚੋਰੀ ਬਹੁਤ ਹੋ ਰਹੀ ਹੈ। ਫਿਰ ਕੀ ਹੈ, ਜਾਣਬੁੱਝ ਕੇ ਉੱਥੇ ਟਰੱਕ ਮੋੜੇ ਜਾ ਰਹੇ ਹੈ। ਪਹਿਲਾਂ ਟਰੱਕ ਮਿਲਦਾ ਨਹੀਂ, 4-4 ਰੁਪਏ ਗੱਟੇ ਦੇ ਦੇ ਕੇ ਟਰੱਕ ਲੈ ਰਹੇ ਆੜ੍ਹਤੀਏ, ਚਾਰ ਚਾਰ ਟਰੱਕ ਪੱਲੋਂ ਦੇ ਕੇ।
5 ਰੁਪਏ ਜੀ, 5 ਰੁਪਏ।
ਪੰਜ ਵੀ, ਇਹ ਆਵਾਜ਼ ਪੰਜ ਵੀ ਆ ਰਹੀ ਹੈ। ਲੇਬਰ ਨੂੰ ਵੀ ਫਾਲਤੂ ਪੈਸੇ ਦੇ ਰਹੇ ਆ। ਸਾਡੀ ਆੜ੍ਹਤ ਤਾਂ ਸਾਰੀ ਖਤਮ ਹੋ ਗਈ ਹੈ, ਪਰ ਅਸੀਂ ਫਿਰ ਵੀ ਮੰਗ ਕਰਦੇ, ਸਾਡੀ ਜਾਨ ਤਾਂ ਛੱਡ ਦਿਓ। ਆੜ੍ਹਤ ਲੈ ਲਓ, ਸਾਨੂੰ ਆੜ੍ਹਤ ਨਾ ਦਿਓ, ਸਾਡੀ ਜਾਨ ਛੱਡ ਦਿਓ। ਸਾਡੇ ਬੱਚੇ ਸੁਖੀ ਹੋਣ, ਅਸੀਂ ਤਾਂ ਸੁਖੀ, ਸਾਡਾ ਆਹ ਜਿਹੜੇ ਪਰਿਵਾਰ ਹੈ, ਮਜ਼ਦੂਰ ਭਰਾ ਸਾਡੇ ਤਾਂ ਸੁਖੀ ਹੋਣ। ਇਹਨਾਂ ਰੋਜ਼ ਕੰਮ ਕਰਨਾ ਸਾਡੇ ਕੋਲ।
ਸਾਈਲੋ ਤੋਂ ਕੀ ਲੈਣਾ ਪ੍ਰਧਾਨ ਜੀ?
ਸੈਲੋ ਸਾਨੂੰ ਨਹੀਂ, ਸਰਕਾਰ ਦਾ ਸੈਲੋ, ਸਾਡਾ ਨਹੀਂ ਉਹ। ਸਾਡਾ ਮਾਲ ਆਪਦੇ ਗੋਡਾਊਨ ਏਜੰਸੀਆਂ ਲਵਾਉਣ, ਉਸ ਤੋਂ ਬਾਅਦ ਆਪਦਾ ਸੈਲੋ ਭਰ ਲੈਣ, ਇਹ ਸਾਡੀ ਮੰਗ ਹੈ।
ਸਪਰਾ, ਜਨਰਲ ਸੈਕਟਰੀ, ਆੜ੍ਹਤੀ ਐਸੋਸੀਏਸ਼ਨ ਮਲੋਟ। ਸਾਡੀ ਜਿਹੜੀ ਪ੍ਰੋਕਿਉਰਮੈਂਟ ਦੀ ਲਿਫਟਿੰਗ ਨਹੀਂ ਹੋ ਰਹੀ, ਸੈਲੋ ਆਪਣੀ ਕਪੈਸਿਟੀ ਦੇ ਵਿੱਚ ਮਾਲ ਨਹੀਂ ਉਠਾ ਰਿਹਾ। ਏਜੰਸੀਆਂ ਸੈਲੋ ਦਾ ਬਹਾਨਾ ਬਣਾ ਕੇ ਸਾਨੂੰ ਡਿਸਟਰਬ ਕਰ ਰਹੇ ਨੇ। ਆਪਦੇ ਗੋਦਾਮਾਂ ਦੇ ਵਿੱਚ ਪਤਾ ਨਹੀਂ ਕਿਉਂ ਨਹੀਂ ਮਾਲ ਲਵਾ ਰਹੇ। ਆਪਦੇ ਗੋਦਾਮ 'ਚ ਮਾਲ ਲਵਾ ਕੇ ਸੈਲੋ ਨੂੰ ਜਦੋਂ ਮਰਜ਼ੀ ਡਿਲੀਵਰ ਕਰ ਦੇਣ, ਸਾਨੂੰ ਕੀ ਦਿੱਕਤ ਹੈ? ਸਾਡਾ ਮਜ਼ਦੂਰ ਬਹੁਤ ਦੁਖੀ ਹੈ। ਨਾ ਪ੍ਰੋਕਿਉਰਮੈਂਟ ਦੀ ਜੋ ਲਿਫਟਿੰਗ ਹੈ, ਉਹ ਨਾ ਹੋ ਰਹੀ ਹੈ। ਬਹੁਤ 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 ਜ਼ਿਆਦਾ ਪ੍ਰੋਬਲਮ ਹੈ। 50% ਲਿਫਟਿੰਗ ਵੀ ਨਹੀਂ ਹੋਈ, ਕਈ ਥਾਵਾਂ ਤੇ ਤਾਂ 10% ਵੀ ਨਹੀਂ ਹੋਈ। ਮੁਕਤਸਰ ਡਿਸਟ੍ਰਿਕਟ ਤੋਂ ਬਾਅਦ ਮਲੋਟ, ਖਾਸ ਕਰਕੇ ਮਲੋਟ ਬਹੁਤ ਡਿਸਟਰਬ ਹੋ ਰਿਹਾ।
ਵੈਸੇ ਮਾਲ ਚੁਕਾਉਣ ਦੀ ਗਵਰਨਮੈਂਟ ਦੀ 72 ਘੰਟਿਆਂ ਦੀ ਜਿਹੜਾ 72 ਘੰਟਿਆਂ ਦਾ ਟਾਈਮ ਹੈ ਮਾਲ ਚੁਕਵਾਉਣ ਦਾ, 72 ਘੰਟਿਆਂ ਤੋਂ ਬਾਅਦ ਤਾਂ ਕਈ ਦਿਨ ਹੀ ਬੀਤ ਗਏ, ਹਜੇ ਤੱਕ ਕੋਈ ਪੁੱਛ ਗਿੱਛ ਨਹੀਂ ਹੋਈ। ਤਾਂ ਬੇਨਤੀ ਹੈ ਸਰਕਾਰ ਨੂੰ, ਸਾਨੂੰ ਗੱਡੀਆਂ ਪ੍ਰੋਵਾਈਡ ਕਰਾਇਆ ਜਾਣ, ਸਾਡੇ ਭਾਣੇ ਆਪਦੇ ਗਡਾਊਨਾਂ 'ਚ ਲੈ ਜਾਣ, ਸਾਈਲੋ 'ਚ ਲੈ ਜਾਣ, ਅਸੀਂ ਕਿਤੇ ਲਾਉਣ ਮਾਲ, ਸਾਡੇ ਵੱਲੋਂ ਮਾਲ ਚੁਕਾਉਣ ਤੇ ਮੰਡੀ ਖਾਲੀ ਕਰਨ। ਇੰਨੀ ਹੀ ਬੇਨਤੀ ਹੈ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਹੈ?
ਅੱਜ ਅਸੀਂ ਸਾਰੇ ਇਹ ਸਰਕਾਰ ਤੋਂ ਦੁਖੀ ਹੋਏ ਲੇਬਰ ਯੂਨੀਅਨ ਦੇ ਨਾਲ ਇੱਥੇ ਸਾਰੇ ਇਕੱਠੇ ਹੋਏ ਆ, ਕਿਉਂਕਿ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਅਨਾਜ ਰੁਲੀ ਜਾਂਦਾ। 10-12 ਦਿਨ ਹੋ ਗਏ ਅਨਾਜ ਸ਼ਹਿਰ 'ਚ ਪਹੁੰਚੇ ਨੂੰ, 15 ਹੀ ਹੋ ਗਏ, ਬੋਰੀਆਂ ਭਰੀਆਂ ਪਈਆਂ, ਕੋਈ ਲਿਫਟਿੰਗ ਦਾ ਇਹਨਾਂ ਕੋਲ ਇੰਤਜ਼ਾਮ ਨਹੀਂ। ਇੰਨਾ ਇਹ ਸਰਕਾਰ ਤੋਂ ਦੁਖੀ ਹੋਏ ਪਏ ਆ ਵੀ ਅੰਤ ਦਾ। ਚੋਰ ਜਿਹੜੇ ਆ, ਹੁਣੇ ਹੀ ਚੋਰ ਫੜ ਕੇ ਲਿਆਏ ਸੀ ਵਿਚਾਰੇ ਲੇਬਰ ਵਾਲੇ। ਲੇਬਰ ਵਾਲਿਆਂ ਦੀ ਡਿਊਟੀ ਆ ਵੀ ਉਹਨਾਂ ਜਿੰਨਾ ਚਿਰ ਮਾਲ ਨਹੀਂ ਚੱਕੀਦਾ, ਉਹਨਾਂ ਨੇ ਸੰਭਾਲਣਾ, ਉਹਨਾਂ ਦੀ ਜ਼ਿੰਮੇਵਾਰੀ ਹੈ। ਚੋਰ ਇੱਥੋਂ ਲਈ ਜਾਂਦੇ ਆ, ਜੇ ਕੋਈ ਉੱਤੋਂ ਮੀਂਹ ਆ ਗਿਆ, ਉਹਦੀ ਵਜ੍ਹਾ ਨਾਲ ਨੁਕਸਾਨ ਹੋਇਆ, ਉਹ ਉੱਥੇ ਕਾਟਾ ਲਾ ਲੈਂਦੇ ਆ, ਕੋਈ 5 ਰੁਪਏ, ਕੋਈ 10 ਰੁਪਏ, ਕੋਈ ਮਤਲਬ ਇੰਨਾ ਦੁਖੀ ਆ ਵੀ ਛੱਡ ਹੀ ਦੇਗਾ। ਇਸ ਕਰਕੇ ਅਸੀਂ ਲੇਬਰ ਯੂਨੀਅਨ ਦੇ ਨਾਲ, ਇਹਨਾਂ ਗਰੀਬਾਂ ਦੇ ਨਾਲ ਸਾਰੇ ਆੜ੍ਹਤੀਏ ਵੀ ਖੜੇ ਆ। ਔਰ ਸਾਨੂੰ ਇਹ ਦਿਨ ਯਾਦ ਕਰਾਤੇ ਇਹਨਾਂ ਨੇ ਵੀ ਬਾਦਲ ਸਾਹਿਬ ਦਾ ਕੋਈ ਰਾਜ ਹੁੰਦਾ ਸੀ ਤੇ ਇੱਕ ਮਿੰਟ 'ਚ ਉਹ ਇੱਥੇ ਆ ਕੇ ਸਾਰਿਆਂ ਦੀ ਆਪ ਸਾਰ ਲੈਂਦੇ ਸੀ। ਇੱਥੇ ਕੋਈ ਨਾ ਅਫਸਰ ਆਇਆ, ਨਾ ਕੋਈ ਲੀਡਰ ਆਇਆ। ਹਾਲਾਂਕਿ ਇੱਥੋਂ ਦੇ ਲੀਡਰ ਜਿਹੜੇ ਆ, ਉਹ ਮੰਤਰੀ ਆ, ਸ਼ਹਿਰ ਤੁਰੇ ਫਿਰਦੇ ਆ ਕਈ ਦਿਨਾਂ ਦੇ, ਪਰ ਦਾਣਾ ਮੰਡੀ 'ਚ ਕੋਈ ਕਿਸੇ ਦਾ ਸਾਰ ਨਹੀਂ ਲੈਣ ਆਇਆ। ਇੱਥੇ ਸਾਰੇ ਦੁਖੀ ਹੋਏ ਵਿਚਾਰੇ, ਲੇਬਰ ਇਕੱਠੀ ਹੋਈ, ਆੜ੍ਹਤੀਏ ਇਕੱਠੇ ਹੋਏ ਆ, ਬਹੁਤ ਬੁਰਾ ਹਾਲ ਹੈ। ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ, ਯਾਰ ਕੋਈ ਸ਼ਰਮ ਤਾਂ ਕਰੋ ਮਾੜੀ ਮੋਟੀ, ਇਸ ਚੁਕਾ ਦਿਓ ਮਾਲ, ਬਹੁਤ ਦਿਨਾਂ ਦਾ ਖਰਾਬ ਹੋਈ ਜਾਂਦਾ ਹੈ।
ਮੇਰਾ ਨਾਮ ਸੰਦੀਪ ਭਵਨੀਆ, ਪ੍ਰਧਾਨ ਅਨਾਜ ਮੰਡੀ ਮਜ਼ਦੂਰ ਯੂਨੀਅਨ।
ਜੀ, ਕੀ ਮਾਮਲਾ ਕੀ ਹੈ ਜੀ?
ਮਾਮਲਾ ਹੈ ਜੀ ਜਿਹੜੀ ਹੈ ਕਿ ਇੱਥੇ 20-25 ਲੱਖ ਗੱਟਾ ਮਲੋਟ ਦੇ ਵਿੱਚ ਤੇ ਲਾਗੇ ਪਿੰਡਾਂ ਦੇ ਵਿੱਚ ਲਗਭਗ 50 ਮੰਡੀਆਂ ਦੇ ਵਿੱਚ ਪਿਆ ਹੈ। ਇਹ ਲਿਫਟਿੰਗ ਨਹੀਂ ਹੋ ਰਹੀ। ਸੀਜ਼ਨ ਹੁੰਦਾ ਆਮ ਤੌਰ ਤੇ 15 ਦਿਨ ਦਾ ਤੇ ਡੇਢ ਮਹੀਨਾ ਹੋ ਗਿਆ। ਸੀਜ਼ਨ ਤਾਂ 10-15 ਦਿਨ ਚ ਖਤਮ ਹੋ ਗਿਆ, ਬਟ ਜਿਹੜਾ ਸਟੈਕ ਇੱਥੇ ਲੱਗੇ ਹੋਏ ਆ, ਅੰਬਾਰ ਲੱਗੇ ਹੋਏ ਕਣਕਾਂ ਦੇ, ਉਹਨਾਂ ਦੀ ਲਿਫਟਿੰਗ ਨਹੀਂ ਹੋ ਰਹੀ। ਜਦੋਂ ਲਿਫਟਿੰਗ ਨਹੀਂ ਹੋ ਰਹੀ ਤੇ ਫਿਰ ਮਜ਼ਦੂਰ ਜਿਹੜਾ ਉਹਦੀ ਧੱਕੇ ਨਾਲ ਹੀ ਰਿਸਪੌਂਸਿਬਿਲਿਟੀ ਬਣ ਜਾਂਦੀ ਹੈ, ਜਦੋਂ ਕਿ ਉਹਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਬਣਦੀ। ਕੋਈ ਉਹਦੀ ਚੌਂਕੀਦਾਰੀ ਕਰਨਾ, ਕੋਈ ਕੁਛ ਨਹੀਂ। ਮਾਲ ਘਟ ਗਿਆ, ਡੈਮੇਜ ਹੋ ਗਿਆ, ਮੋਇਸਚਰ ਲੱਗ ਗਿਆ ਉਹਨੂੰ, ਮੋਇਸਚਰ ਘਟ ਗਿਆ, ਕੋਈ ਨਾ ਕੋਈ ਬਹਾਨਾ ਬਣਾ ਕੇ ਇਹ ਮਾਲ ਚੁੱਕਣ ਤੋਂ ਗੁਰੇਜ਼ ਕਰ ਰਹੇ ਆ। ਇਹਦੇ ਜਿਹੜਾ ਵੀ ਨੁਕਸਾਨ ਹੋਵੇਗਾ, ਉਹ ਜਾਂ ਤਾਂ ਆੜ੍ਹਤੀਏ ਨੂੰ ਹੋਣਾ ਜਾਂ ਮਜ਼ਦੂਰਾਂ ਨੂੰ ਹੋਣਾ। ਠੀਕ ਹੈ ਜੀ। ਸਾਡੀ ਖਰੀਦ ਏਜੰਸੀਆਂ ਨੂੰ ਬੇਨਤੀ ਹੈ, ਉਹ ਆਪਣੇ ਗੋਡਾਊਨ ਖੋਲ੍ਹਣ। ਕੱਲਾ ਇੱਕ ਬਸ ਮਾਰਕਫੈੱਡ ਦਾ ਗੋਡਾਊਨ ਖੁੱਲ੍ਹਿਆ ਹੈ। ਬਾਕੀ ਤਿੰਨੇ ਖਰੀਦ ਏਜੰਸੀਆਂ ਦਾ ਗੋਡਾਊਨ ਜਿਹੜੇ ਬੰਦ ਪਏ ਆ, ਉਹ ਆਪਣਾ ਗੋਡਾਊਨ ਖੋਲ੍ਹਣ ਤੇ ਮਾਲ ਇੱਥੋਂ ਚੱਕਣ।